ਸਾਹ ਵਾਇਗੁਰ ਦੀ ਘੱਤੇ ਇਹ ਦੋਨੋਂ ਮੇਰੇ ਚਾਚੇ ਦੇ ਲੜਕੇ ਇਕੱਠੇ ਇਹਦਾ ਪਹਿਲਾ ਇਹ ਛੋਟਾ ਹੈ ਉਹ ਐ ਇਕੱਠੇ ਚਾਹ ਪਣੀ ਪੀਤੇ ਪਤਾ ਨਹੀਂ ਦੋ ਮਿੰਟਾਂ ਰੋ ਤੇ ਉਹਨੂੰ ਕੀ ਹੋ ਗਿਆ ਅਟੈਕ ਹੋ ਗਿਆ ਉਹਨੂੰ ਲੈ ਕੇ ਗਏ ਆ ਔੜ ਦੀ ਖੜਿਆ ਪਹਿਲਾਂ ਫਿਰ ਮਟਾਲੇ ਖੜਿਆ ਮਟਾਲੇ ਜਾ ਕੇ ਜਦੋਂ ਉਹਨਾਂ ਕੋਈ ਕੁਝ ਲਾਇਆ ਤੇ ਉਹਨੂੰ ਆਟਾ ਘਾ ਕੇ ਉਹਦੀ ਮੌਤ ਹੋ ਗਈ ਇਹ ਦੂਸਰਾ ਜਿਹੜਾ ਹੈ ਟਰੱਕ ਡਰਾਈਵਰ ਸੀ ਲੁਧਿਆਣੇ ਉੱਥੇ ਉਹ ਵੀ ਅਗਨ ਕੀ ਗੱਲ ਹੋਈ ਉਹਨੂੰ ਉੱਥੇ ਚੈੱਕ ਹੋ ਗਿਆ ਜਿਹੜੀ ਕੰਪਨੀ ਚ ਕੰਮ ਕਰਦਾ ਸੀ ਪੀਸੀਐਸ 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 ਕਰਦਾ ਸੀ ਉਹਨਾਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਨੇ ਕਿ ਮਰ ਕੋਦ ਮਾਰ ਬੜਾ ਉਹਨੂੰ ਹਸਤਾ ਡਾਕ ਰਹਾ ਤੇ ਦਾਖਲ ਤੋਂ ਉਹਨਾਂ ਨੇ ਨਹੀਂ ਕਰਾਇਆ ਜਦੋਂ ਇੱਥੇ ਜਾ ਕੇ ਪਹੁੰਚੇ ਨੇ ਤੇ ਫਿਰ ਉਹਨਾਂ ਨੇ ਜਾ ਕੇ ਦਾਖਲ ਕਰਾਇਆ ਤੇ ਫੇਰੇ ਲੈ ਕੇ ਤੇ ਆਏ ਨਹੀਂ ਰਾਤ ਦੇ 12 ਵਜੇ। ਦੇਖੋ। ਇਹ ਉਹ ਦੇਖੋ ਵੀ ਬਥੇ। ਆਪਾਂ ਕੀ ਕੰਪਨੀ ਤੋਂ ਕੀ ਫਿਰ ਮੰਕਰਦੇ ਆਪਾਂ? ਉਹ ਗਰੀਬ ਆਦਮੀ ਨੇ ਉਹਨਾਂ ਨੂੰ ਕੋਈ ਨੌਕਰੀ ਨਾ ਕਰੀ ਕੋਈ ਬੱਚੇ ਨੂੰ ਦਵਾ ਸਕਦੇ ਨਹੀਂ ਤੇ ਦਵਾ ਦੇ। ਕੋਈ ਮਰਦਮਤ ਉਹ ਕਰ ਰਹੇ ਜਿਹੜੇ ਜੇਟੀ ਵਿਆਹ ਹੋ ਗਿਆ ਲੜਕਾ ਵਿਆਹ ਹੋ ਗਿਆ। ਮੋਰ ਮਿਹਰਬਾਨੀ ਕਰਦੇ ਆਂ। ਸਾਡੀ ਮੱਤ ਕਰ। ਤਾਂ ਜਿਹੜੇ ਦੋਵਾਂ ਪਰਮੰਦੀ ਡੈਥ ਹੋਈ ਹੈ। ਬਹੁਤ ਹੀ ਦੁਖਦਈ ਘਟਨਾ ਹੈ। ਸਰ ਇਸ ਤੋਂ ਵੱਦ ਕੀ ਹੋ ਸਕਦਾ ਜਿਸ ਚਿਖਾ ਦੇ ਵਿੱਚ ਦੋ ਭਰਾ ਇਕੱਠੇ ਪੈ ਜਣ ਆਏ ਤੇ ਵੱਖ-ਵੱਖ ਸਨ ਉਮਰ ਵੀ ਤਕਾਜ਼ਾ ਵੀ 10 ਸਾਲ ਦਾ ਫਰਕ ਲੱਗਦਾ ਹੈ ਪਰ ਅੱਜ ਗਏ ਇਕੱਠੇ ਨੇ ਇੱਕੋ ਤਾਂ ਤੇ ਉਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ ਸਰ ਇਹ ਸਾਡਾ ਜਿਹੜਾ ਪਾਪਾ ਜੀ ਦੇ ਮਾਮਾ ਜੀ ਦੇ ਬੇਟੇ ਨੇ ਪਿੰਡ ਅਲੀ ਨੰਗਲ ਹੈ ਕਾਰੋਬਾਰ ਕਰਦੇ ਸਨ ਆਪ ਕੋ ਆਪਣਾ ਇੱਕ ਕ੍ਰੈਨੋ ਆਪਰੇਟਰ ਆ ਤੇ ਇੱਕ ਟਰੱਕ ਡਰਾਈਵਰ ਆ ਇਹਨੇ ਪਰਟਰ ਘਰ ਆਇਆ ਸੀਗਾ ਤੇ ਆਪਣੇ ਸਬਜ਼ੀ ਭੱਜੀ ਦਾ ਪਰਸੋਂ ਕੰਮ ਕਰ ਰਿਹਾ ਸੀਗਾ ਟਾਣ ਕੰਦਾ ਲਾਉਣਾ ਗੰਡਿਆਂ ਦਾ ਤੇ ਚਾਚੇ ਤਾਂ ਇਹਦੇ ਪੁੱਤ ਭਰਾਵੇ ਲੱਗੇ ਬੈਠੇ ਨੇ ਤੇ ਆਪ ਆਪਣੇ ਪੀਤਾ ਇੱਕਦਮ ਕਹਿੰਦਾ ਮੈਨੂੰ ਕਾਲੀ ਪੈਣ ਦੀ ਏ ਇੱਕਦਮ ਕਹਿ ਕੇ ਤੇ ਗੱਡੀ ਵੀ ਕੋਲ ਸੀ ਲੈ ਕੇ ਤੇ ਆਪਾਂ 1 ਘੰਟੇ ਦੇ ਵਿੱਚ ਮਟਾਲੇ ਪਹੁੰਚ ਗਏ ਆ ਔਰ 12 ਵਜੇ ਤਾਂ ਲਗਭਗ ਗੱਲ ਹੋਈ ਤੇ 2 ਵਜੇ ਆਪਾਂ ਘਰ ਵਾਪਸ ਆ ਗਏ ਡੈੱਡ ਬੋਟੀ ਲੈ ਕੇ ਇਹ ਘਟਨਾ ਵਾਪਰੀ ਅਸੀਂ ਦੇ ਇੱਥੇ ਬੈਠੇ ਹਾਂ ਤੇ ਉਧਰ ਸਾਡਾ ਜਿਹੜਾ ਦੂਜਾ ਵੀਰ ਸੀਦਾ ਸੁਖਿੰਦਰ ਸਿੰਘ ਟਰੱਕ ਡਰਾਈਵਰ ਸੀਗਾ ਉਹ ਚੰਡੀਗੜ੍ਹ ਦੇ ਲਾਗੇ ਦੱਪੜ ਸਟੇਸ਼ਨ 'ਚ ਜਿੱਥੇ ਉਹ ਇੱਕ ਵਰਕ ਕਰਦਾ ਸੀਗਾ ਟਰੱਕ ਡਰਾਈਵਰ ਦਾ ਉੱਥੇ ਉਹਨੂੰ ਜਦੋਂ ਖਬਰ ਪਤਾ ਲੱਗੀ ਕਿ ਮੇਰੇ ਬ੍ਰਦਰ ਦੇ ਛੋਟੇ ਭਰਾ ਦੀ ਮੌਤ ਹੋ ਗਈ ਹੈ ਉਸ ਵੀਰ ਨੇ ਵੀ ਆਪਣੇ ਭਰਾ ਦਾ ਜਦੋਂ ਨਾਂ ਸੁਣਿਆ ਕਿ ਮੌਤ ਹੋ ਗਈ ਤਾਂ ਉਹ ਕੋ ਸਹਿਮ ਜਾਂ ਸਦਮੇ 'ਚ ਲੱਗ ਗਿਆ ਉਸੇ ਟਾਈਮ ਤੇ ਉਹਦੇ ਉੱਥੇ ਮੌਤ ਹੋ ਗਈ ਜੀ ਔਰ ਅੱਜ ਇਸ ਤਰ੍ਹਾਂ ਦੇ ਰਾਤੀ ਸਾਢੇ 10:00 ਵਜੇ ਪੌਣੇ 11 ਚੰਡੀਗੜ੍ਹੋਂ ਲਾਸਤ ਲੱਕ ਕੇ ਆ ਜੀ ਡੱਡ ਬੋਡੀ ਤੇ ਅੱਜ ਉਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ ਜੀ ਪਰ ਪਰਿਵਾਰ ਚ ਪਰ ਪਿੱਛੇ ਕੌਣ ਕੌਣ ਰਹਿ ਗਏ ਨਾ ਪਰਿਵਾਰ ਚ ਦੋਹੇ ਭਾਈ ਨੇ ਮਾਤਾ ਵਾ ਪਿਤਾ ਦਾ ਪਹਿਲਾਂ ਦਿਹਾਂਤ ਹੋ ਚੁੱਕਾ ਸੀ ਤੇ ਛੋਟੇ ਬੱਚੇ ਨੇ ਬਹੁਤ ਅਣਜਾਣ ਬੱਚੇ ਨੇ ਪੜਦੇ ਨੇ ਬੱਚੇ ਕੋਈ ਬੱਚਾ ਨਹੀਂ ਕੋਈ ਵਹਿ ਜਾ ਬੰਨੀ ਬੱਚਾ ਜੀ ਕੋਈ ਖੁਸ਼ੀ ਖੇੜਾ ਜੇ ਘਰ ਚ ਨਹੀਂ ਕੀਤਾ ਪਰ ਪ੍ਰਮਾਤਮਾ ਨੂੰ ਮੰਨਣ ਵਾਲੇ ਸਨ ਗੁਰਪੁਰ ਬਾਂਦੇਵ ਮੇਸ਼ਾਨਾ ਨੇ ਸੰਗਤ ਦੀ ਸੇਵਾ ਕਰਨੀ ਨਗਰ ਕੀਰਤਨਾ ਦੀ ਇੱਕ ਬਾਤ ਕਰੀਆਂ ਦੀ ਕਾਜ ਉਹਨਾਂ ਦੇ ਨਾਲ ਇਹ ਵੱਡਾ ਟੱਕਾ ਲੱਗਦਾ ਪਰਿਵਾਰ ਨਾਲ ਹੋਇਆ ਜਿਸ ਬੱਚਿਆਂ ਨੇ ਕਦੀ ਵੇਖਿਆ ਨਹੀਂ ਹੋਇਆ ਜ਼ਿੰਮੇਵਾਰੀਆਂ ਮੁੱਢਿਆਂ ਤੇ ਪੈ ਗਈਆਂ ਨੇ ਪਰਿਵਾਰ ਤੇ ਵਾਸਤੇ ਬਹੁਤ ਵੱਡਾ ਸਦਮਾ ਮਾਤਾ ਵਾਸਤੇ ਖਾਸ ਕਰਕੇ ਪਤਨੀਆਂ ਵਾਸਤੇ ਨਾ ਬੱਚਿਆਂ ਛੋਟਿਆਂ ਵਾਸਤੇ